ਉਹ ਚੇਪੀ ਚੂਪੀ ਤਾਂ ਨਹੀਂ ਲੱਗੀ ਹੋਰ ਤੂੰ ਆਏ ਦੇ ਕਰਦੇ।
100k.
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗਾਣਾ ਆਪਣਾ 100 ਕੇ ਹੋ ਗਿਆ ਜੀ। ਹਾਂ
ਲਾਵਾਂ ਪੰਜੇ ਪੜਨਾ ਸੀ।
ਚਾਰ
ਹੁੰਦੀਆਂ ਲਾਵਾਂ
ਆ ਲੈ
ਚਾਰ ਲਾਵਾ ਹੁੰਦੀਆਂ ਯਾਰ। ਜਦੋਂ ਜਦੋਂ ਤੁਹਾਡਾ ਵਿਆਹ ਸੀ ਉਦੋਂ ਚੰਗੀ ਸੀ ਮੰਮੀ ਇਹੀ
ਉਹ ਤਾਂ ਚੱਜ ਵੀ ਨਹੀਂ ਸੀ ਵਿਆਹਾਂ ਦਾ।
ਆ ਲੈ
ਉਹ ਤਾਂ ਹੀ ਨਾ ਡਿੱਗਣ ਲੱਗੀ ਸੀ।
ਅਸੀਂ ਤਾਂ ਦਾਜ ਲਵਾਂਗੇ ਨਹੀਂ ਅਸੀਂ ਲਵਾਂਗੇ ਐਤਕੀ ਤਾਂ ਦਾਜ ਆਪਣਾ ਗਾਣਾ Spotify Jio Saavn ਤੇ iTune ਸਾਰੀਆਂ ਵੈਬਸਾਈਟਾਂ ਤੇ ਆ ਚੁੱਕਿਆ, ਤੁਸੀਂ ਡਾਊਨਲੋਡ ਕਰਕੇ ਸੁਣ ਵੀ ਸਕਦੇ ਹੋ।
ਦਾਜ ਅਸੀਂ ਲਵਾਂਗੇ ਯਾਰ ਹੱਦ ਹੋ ਗਈ ਤੁਹਾਡੀ ਲੈ ਕਿਆ ਕੀ ਗੱਲ ਬਈ
ਵੀ ਸਾਡੀ ਸਾਰਿਆਂ ਨਾਲੋਂ ਵੱਡੀ ਸਪੋਰਟ ਸਾਡੇ ਵੀ ਮੰਮੀ ਡੈਡੀ ਦਾ, ਇਹਨਾਂ ਕਰਕੇ ਆਪਾਂ ਇੱਥੇ ਤੱਕ ਪਹੁੰਚੇ ਆ। ਵਾਹਿਗੁਰੂ ਮਿਹਰ ਕਰਨ ਤੇ ਸਾਡੀਆਂ ਉਮਰਾਂ ਵੀ ਇਹਨਾਂ ਨੂੰ ਲਾਉਣਾ।
ਹਾਂ
ਲੈ ਮੰਮੀ ਦਾ ਤਾਂ ਵਿਆਹ ਹੀ ਨਹੀਂ ਹੋਇਆ ਇੰਦਰ।
ਨਹੀਂ ਨਹੀਂ ਦੁਬਾਰਾ ਹੋਊਗਾ ਸਾਰਾ ਕੰਮ।
ਸਹੀ ਗੱਲ ਆ ਇਹਦਾ ਲਾਵਾਂ ਹੀ ਨਹੀਂ ਲਈਆਂ ਇਹਨਾਂ ਨੇ ਤਾਂ ਵੀ।
ਉਹ ਚੱਲ ਪੇਕੇ ਛੱਡ ਯਾਰ ਇਹਨੂੰ ਐਵੇਂ ਐਵੇਂ
ਹਾਂ
ਆ ਸਹੀ ਗੱਲ ਆ ਨਾਲੇ ਅਸੀਂ ਵਿਆਹ ਦੇਖਾਂਗੇ ਹੁਣ ਤੁਹਾਡਾ।
ਅਸੀਂ ਐਵੇਂ ਤੇਰੇ ਕੰਨਾਂ ਦਾ ਇਲਾਜ ਕਰਾਉਂਦੇ ਫਿਰਦੇ ਆ ਲੈ ਚੱਲ ਕਰਾਂ ਨਾਲੇ ਅਸੀਂ ਚੈੱਕ ਕਰਾਂਗੇ
ਦੁਬਾਰਾ ਵਿਆਹ ਦੇਖਾਂਗੇ
ਹਾਂ।
ਜੇ ਤੂੰ ਸਹੀ ਜਵਾਬ ਦਿੱਤੇ ਤਾਂ ਲਿਆਉਣਾ, ਨਹੀਂ ਹੋਰ ਆਪਸ਼ਨਾਂ ਵੀ ਹੈਗੀਆਂ ਤੇਰੀਆਂ।
ਲਾਵਾਂ ਪੰਜੇ ਪੜਨਾ ਸੀ।
ਚਾਰ
ਹੁੰਦੀਆਂ
ਆ ਲੈ
ਚਾਰ ਲਾਵਾਂ ਹੁੰਦੀਆਂ ਯਾਰ।
ਲਾਵਾਂ ਚਾਰ ਹੁੰਦੀਆਂ ਲੈ ਦੋ ਲਾਵਾਂ ਹੀ ਭੁੱਲ ਗਏ
ਹੁਣ ਗੱਡੀ ਚਲਾਓ ਕੋਈ ਨਾ।
ਪੰਜ ਲਾਵਾਂਗੇ ਮੰਮੀ ਹਾਂ
ਸਾਰੇ ਲਾਵਾਂ ਪੜੀਆਂ ਪਰ
ਮੰਮੀ ਲਾਵਾਂ ਭੁੱਲ ਗਈ
ਗੱਲ ਸੁਣ ਲਾ, ਫੁੱਫੜ ਜ਼ਿਆਦਾ ਫਿੱਟ ਆ ਹੁਣ ਭੂਆ
ਅਰਦਾਸ ਵੀ ਹੋਈ ਆ, ਅਰਦਾਸ ਵੀ ਹੋਈ
ਹਾਂ ਹਾਂ
ਫੁੱਫੜ ਤੇਰੇ ਨਾਲ ਜ਼ਿਆਦਾ ਫਿੱਟ ਆ ਅਗਲਾ ਬਠਿੰਡੇ ਮੋਟਰਸਾਈਕਲ ਤੇ ਜਾਇਆ ਹੁੰਦਾ, ਤੈਨੂੰ ਸੁਣਦਾ ਨਹੀਂ।
ਲੈ ਦੇਖਿਆ
ਸਹੀ ਗੱਲ ਆ।
ਤੂੰ ਤਾਂ ਫੇਲ ਹੋ ਗਈ ਨਾ ਵੀ ਨਾ। ਚੱਲ ਵੀ ਇਹਨੂੰ ਛੱਡ ਝੋਟਾ ਕਰਾਂ ਰਸੂਲਪੁਰ
ਇਹਦਾ ਇਹਦਾ ਵੀ ਦੁਬਾਰ ਤੋਂ ਵਿਆਹ ਜਦੋਂ ਲਾਵਾਂ ਹੀ ਨਹੀਂ ਲਈਆਂ।
ਪਰ ਜਿਹੇ ਜੇ ਹੁਣ ਵਿਆਹ ਨਾ
ਹਾਂ
ਹਾਂ
ਉਹ ਜੇ ਸਾਡੇ ਵਿਆਹਾਂ ਵੇਲੇ ਇਹੋ ਜਿਹੇ ਵਿਆਹ ਨਹੀਂ ਸੀ।
ਉਦੋਂ ਲਾਵਾਂ ਹੀ ਨਹੀਂ ਸੀ।
ਓਏ ਤਾਂ ਹੀ ਤੇਰਾ ਚਾਹ ਪੂਜਾ ਪੂਰਾ ਹੋ ਜੂ ਹੁਣ ਲਹਿੰਗਾ ਲੂੰਗਾ
ਹਾਂ
ਮੈਂ ਤਾਂ ਰਹਿ
ਪਾਵਾਂਗੇ ਤੇਰੇ।
ਕੱਲ ਮੰਮੀ ਨੇ
ਨਾ
ਹਾਂ
ਸੈੱਟ ਪਾ ਕੇ ਦੇਖਿਆ ਸੀ ਹਨਾ, ਉਹੀ ਪਾ ਦਾਂਗੇ ਯਾਰ।
ਲਾ ਲਾ
ਆ ਹੈਗਾ
ਸਹੀ ਗੱਲ ਆ।
ਲਾ
ਸਮਾਨ ਹੈਗਾ
ਦੇਖਿਆ ਵਲੌਗ ਅੱਜ ਵਾਲਾ
ਸੈੱਟ ਸਮਾਨ ਸਾਰਾ ਹੈਗਾ।
ਹਾਂ ਹਾਂ
ਅੱਜ ਵਲੌਗ 'ਚ ਪਾਤਾ ਇੰਦਰ ਨੇ ਉਵੇਂ ਹੀ।
ਉਦੋਂ ਪੁਰਾਣੇ ਵਾਲਾ ਸਮਾਨ ਸੀ, ਉਹ ਨਵੇਂ ਵਾਲਾ ਆ ਸੁਮਨੇ ਵਾਲਾ ਪਾ ਦਿਆਂਗੇ ਤੇਰੇ।
ਲਾ ਲਾ ਸ਼ਰਮ
ਫੁੱਫੜ ਕੋਲੇ ਕੁੜਤੇ ਪਜਾਮੇ ਵੀ ਹੈਗੇ ਆ, ਨਵੇਂ ਬਣੇ ਹੋਏ ਆ।
ਆ ਲੈ ਕੁਰਤੇ ਹੁਣ ਤਾਂ ਕੋਟ ਪੈਂਟ ਵੀ ਹੈਗੇ ਆ
ਆਏ ਹਾਏ, ਫੇਰ ਤਾਂ ਰਿਸੈਪਸ਼ਨ ਵੀ ਹੋਊ।
ਹਾਂ ਡੈਡੀ ਦੇ ਹੋਈ ਪਵਾ ਦਾਂਗੇ ਜਿਹੜਾ ਮੇਰੇ ਵਿਆਹ ਤੇ ਪਾਇਆ ਸੀ ਲੰਮਾ।
ਨਾ ਸਿਵਿਆਂ ਤਾਂ ਲੱਤਾਂ ਹੁਣ
ਵਾਹ ਨਾਲੇ ਯਾਰ ਉਦੋਂ ਗਰਮੀ ਸੀ ਇਹਨਾਂ ਦੇ ਵਿਆਹ ਮੌਕੇ
ਸਿਵਿਆਂ ਤਾਂ ਲੱਤਾਂ ਹੁਣ ਹਾਂ।
ਹਾਂ।
ਹੁਣ ਨਾਲੇ ਸਿਆਲ ਆ।
ਸਹੀ ਗੱਲ ਆ।
ਪ੍ਰੋਗਰਾਮ ਵਧੀਆ ਬੰਨਿਆ ਜਾਣਾ।
ਹਾਂ।
ਹਾਲੇ ਦਿਨ ਖੁੱਲੇ ਆ।
ਨਾਲੇ ਦਿਨ ਵੱਡੇ ਆ।
ਕਰ ਲੋ ਤਿਆਰੀ।
ਸਹੀ ਗੱਲ ਆ।
ਸੂਟ ਆਪਣੇ ਕੋਲੇ ਪਏ ਆ ਬਹੁਤ
ਹਾਂ।
ਲਾ- ਲਾਵਾਂ ਮਾਮੇ ਨੂੰ ਫੋਨ।
ਨਾਲੇ ਯਾਰ ਆਪਣੀ ਬੁਟੀਕ ਦੀ ਐਡ ਹੋ ਜੂ ਉਹਦੇ ਚ ਯਾਰ ਨਾ ਹਾਂ ਹਾਂ
ਆ ਬਾ ਬੁਟੀਕ ਦੀ ਐਡ ਆਰਾਮ ਨਾਲ ਹੋ ਜਾਣੀ ਆ ਆਪਣੀ ਵੀ
ਵੀ ਲਹਿੰਗਾ
ਹਾਂ
ਹਾਂ
ਫਰੋਮ ਰਾਇਲ ਮਹਾਰਾਣੀ।
ਲੈ
ਨਾਲੇ ਆਪਣੇ ਗਾਣੇ ਦੀ ਵੀ ਹੋ ਜਾਣੀ ਆ, ਆਪਣੇ ਗਾਣੇ ਦੀ ਵੀ ਹੋ ਜਾਣੀ ਆ।
ਨਾਲੇ ਗਾਣੇ ਦੀ ਵੀ ਹੋ ਜਾਣੀ ਆ ਸਾਡੀ।
ਹਾਂ, ਉਹਨੇ ਕਿਹਾ ਰਸਮਾਂ ਨਾਲ ਵਿਆਹੁਣ ਆ ਗਿਆ
ਹਾਂ ਚੱਲ ਬਈ ਚੱਲ
ਉਹੀ
ਪੱਗ ਤੇ ਲਾ ਸਿਹਰਾ ਨਹੀਂ
ਕਰਾਂ ਹੁਣ
ਗਾਣਾ ਲਾ ਦੇਣਾ ਆਪਾਂ ਵੀਡੀਓ ਤੇ।
ਹਾਂ।
ਉਹ ਆਇਆ ਵੀ ਸੰਗੀ ਯਾਰ ਥੋੜਾ ਜਿਹਾ ਆਇਆ ਨਾ ਫਿਰ ਤੂੰ ਜਾਂਦੇ ਹੀ ਹੁਣ ਫੁੱਫੜ ਤੇ ਮਗਰ ਪੈ ਜਾਏ
ਮੈਂ ਨਹੀਂ ਸੰਗਣ ਵਾਲੇ ਦਿਨ ਤਾਂ ਮੇਰੀ ਮਾਂ ਨੇ ਜਨਮ ਹੀ ਨਹੀਂ ਦਿੱਤਾ
ਲੈ ਬਈ
ਲਓ ਜੀ ਇਹ ਨਹੀਂ ਸੰਗਦੀ। ਫਿਰ
ਲੈ
ਮੇਰੀ ਮਾਂ ਨੇ ਜਨਮ ਹੀ ਨਹੀਂ ਦਿੱਤਾ।
ਹੁਣ ਆ ਲੈ ਬਈ
ਨਹੀਂ ਡੈਡੀ ਜਦੋਂ ਜਦੋਂ ਤੁਹਾਡਾ ਵਿਆਹ ਸੀ ਉਦੋਂ ਚੰਗੀ ਸੀ ਮੰਮੀ?
ਨਾ।
ਨਹੀਂ, ਉਦੋਂ ਤਾਂ ਸੰਗੇ ਹੋਣੇ ਆ।
ਹਾਂ। ਉਦੋਂ ਦਾ ਉਦੋਂ ਦਾ ਚੰਗੀ
ਇੱਥੇ ਹੀ ਸੰਗੀ ਸੀ
ਉਹ ਤਾਂ ਚੱਜ ਵੀ ਨਹੀਂ ਸੀ ਵਿਆਹਾਂ ਦਾ।
ਸੀ।
ਲਓ
ਹੁਣ ਆ ਗਿਆ ਹੁਣ ਚੱਜ ਆ ਗਿਆ, ਹੁਣ ਕਰਾਂਗੇ
ਫੇਰ ਵਿਆਹ ਕਿਵੇਂ ਹੋ ਗਿਆ?
ਹੁਣ ਚਾਚਾ ਆਇਆ
ਆਪਾਂ।
ਉਹ ਤਾਂ ਹੀ ਨਾ ਡਿੱਗਣ ਲੱਗੀ ਸੀ।
ਕਦੋਂ ਡਿੱਗਣ ਲੱਗੀ ਸੀ? ਹੈ ਡੈਡੀ? ਡਿੱਗਣ ਕਦੋਂ ਲੱਗੀ? ਲਾਵਾਂ ਵੇਲੇ?
ਲੈ ਚੱਲ ਲਾ ਗੱਲ।
ਉਹ ਨਹੀਂ ਉਹ ਭ- ਭੁਲੇਖਾ ਪੈ ਗਿਆ ਵੀ ਲਾਵਾਂ ਪੰਜ ਲੈਣੀਆਂ ਪੈਣਗੀਆਂ।
ਅੱਛਾ ਅੱਛਾ
ਆਹ ਭੁਲੇਖਾ
ਹਾਂ ਪੰਜ ਵੀ
ਅੱਛਾ ਅੱਛਾ
ਪੈ ਗਿਆ।
ਹਾਂ।
ਇਹਨੇ ਕਿਹਾ ਲਾਵਾਂ ਦਾ ਹੁੰਦੀਆਂ ਚਾਰ ਇਹਨੂੰ ਭੁਲੇਖਾ ਪੈ ਗਿਆ ਮੰਮੀ ਨੂੰ।
ਭਾਈ ਇੰਨਾ ਸੀ ਸੰਤੋਖ ਆਪਾਂ ਨੂੰ ਤਾਂ ਚੱਜ ਚੁੱਜ ਹੈ ਹੀ ਨਹੀਂ ਸੀ ਵਿਆਹ ਬੂਹ ਦਾ ਉਦੋਂ ਨਾ ਇਹ ਕੁੜੀਆਂ ਨੂੰ ਹੁੰਦਾ ਹੀ ਸੀ।
ਹਾਂਜੀ ਹਾਂ ਬਿਲਕੁਲ ਜੀ ਬਿਲਕੁਲ।
ਕੁੜੀਆਂ ਨੂੰ ਹੁੰਦਾ ਵੀ ਨਹੀਂ ਸੀ।
ਹਾਂ।
ਬਿਲਕੁਲ
ਜਿਵੇਂ ਹੁਣ ਇੰਨੇ ਹੌਸਲੇ ਆ, ਚਾਅ ਵਿਆਹਾਂ ਦੇ ਨਾ ਜਮਾਂ ਹੀ ਨਹੀਂ ਸੀ।
ਹੁਣ ਕਿੰਨੇ ਸਾਲ ਹੋ ਗਏ ਮੈਨੂੰ ਇਹ ਦੱਸੋ ਵਿਆਹ ਨੂੰ ਫਿਰ ਆਪਾਂ ਗੋਲਡਨ ਜੁਬਲੀ ਮਨਾ ਲਈਏ।
ਆਪਣੇ ਮੈਨੂੰ ਲੱਗਦਾ
45
45 ਕਿਉਂ?
45 ਛਿਆਲੀ ਹੋ ਗਏ
ਮੈਨੂੰ ਹੁਣ ਕੀ ਪਤਾ ਤੈਨੂੰ ਪਤਾ।
ਹਾਂ ਗੋਲਡਨ ਜੁਬਲੀ ਹੋ ਗਈ ਜੀ।
ਛਿਆਲੀ ਹੋ ਗਏ
ਆ
ਦੁਬਾਰਾ ਹੁਣ ਹੁਣ ਗੋਲਡਨ ਜੁਬਲੀ ਤੇ ਦੁਬਾਰਾ ਹੋ ਹੀ ਜਾਂਦਾ ਵਾ।
ਚਾਰ ਕੁ ਸਾਲ ਹੋ ਗਏ
ਸਹੀ ਗੱਲ ਆ।
ਚਲੋ ਕਿਰਾ।
45 ਨਾਲ ਤਾਂ ਵੱਧ
ਹੁਣ ਤੂੰ ਇਹ ਦੱਸ ਦੇ ਵੀ ਰਸੂਲਪੁਰੋਂ ਆਏਂਗੀ ਕਿ ਕੋ- ਜਗਰਾਉਂ ਤੋਂ?
ਹਾਂ ਹੁਣ ਜਗਰਾਵੀਂ ਲੈ ਜਿਓ।
ਆਹੋ
ਆ ਜਗਰਾਉਂ ਹੀ ਠੀਕ ਆ ਜਗਰਾਉਂ ਹੀ ਠੀਕ।
ਹੁਣ ਤਾਂ ਜਗਰਾਵੀਂ
ਸਹੀ।
ਹਾਂ
ਹੁਣ ਜਗਰਾਉਂ ਤੋਂ ਆਏਂਗੀ ਸ਼ਹਿਰ ਨਾ ਹੁਣ ਤੂੰ ਯਾਰ ਲੈ।
ਹਾਂ ਉਹ ਨਾਲੇ ਨਾਲੇ ਪੈਲਸ ਜਗਰਾਮੀ ਨੇੜੇ ਤੇੜੇ ਕਰ ਲਾਂਗੇ ਉਦੋਂ ਤਾਂ ਘਰੇ ਕਰਤਾ ਸੀਗਾ।
ਹਾਂ ਜਗਰਾ ਹਾਂ ਨਾਲੇ ਚੜਾਈ ਕਰਕੇ ਆਇਓ ਅਸੀਂ ਸ਼ਹਿਰੋਂ ਆ
ਕੂਲ ਬਰੀਜ਼ ਕੂਲ ਬਰੀਜ਼ ਇੰਦਰ ਕੂਲ ਬਰੀਜ਼ ਹੀ ਕਰ ਲਾਂਗੇ
ਹਾਂ ਉਦੋਂ ਉਦੋਂ ਡੈਡੀ ਆ ਤੇ ਜਿਵੇਂ ਬੱਸ ਆਉਂਦੀ ਆ ਉਦੋਂ ਡੈਡੀ ਬੱਸ ਲੈ ਕੇ ਗਿਆ ਸੀ। ਹੁਣ ਆਪਾਂ ਗੱਡੀਆਂ ਲੈ ਕੇ ਚੱਲਾਂਗੇ ਭੱਟਗਾ ਆ ਉਦੋਂ ਮੰਮੀ ਬੱਸ ਦੇ ਮੂਹਰੇ ਬਹਿ ਕੇ ਆਈ ਸੀ ਸ਼ੀਸ਼ੇ ਦੇ ਵੱਡੇ ਦੇ।
ਹੁਣ ਗੱਡੀਆਂ ਲੈ ਕੇ ਚੱਲਾਂਗੇ ਬਿਲਕੁਲ ਜੀ ਬਿਲਕੁਲ। ਬੂਟ ਬੂਟ ਪਾ ਕੇ ਆਇਓ ਬਈ ਹਾਂ
ਹਾਂ
ਕੰਮ ਕੁੰਮ ਸਾਡੀ ਕੁੜੀ ਪੂਰਾ ਜਾਣਦੀ ਹੈ ਇਹੋ ਜੀ ਗੱਲ ਨਹੀਂ ਹਾਂ।
ਹਾਂ ਨਹੀਂ ਇਹ ਤਾਂ ਹੈ।
ਉਹ ਕਹਿੰਦੀ ਘੱਟੋ ਘੱਟ 100 ਟਰਾਲੀ ਮੈਂ ਕਣਕ ਦੀ ਪਕਾਤੀ ਆ ਇਸ ਘਰੇ।
ਇਹ ਤਾਂ ਗੱਲ ਹਾਂ ਪਕਾਤੀ ਹੋਊ ਬਈ।
ਠੀਕ ਆ?
ਹਾਂ ਡੈਡੀ?
ਹੂੰ।
ਕੰਮ ਕਾ- ਕੰਮ ਕਰਨੀ ਉਹਦਾ ਤੇਜ਼ ਸੀ ਵੀ।
ਹਾਂ
ਕੰਮ ਕੰਮ ਦਾ ਬਹੁਤ ਕੀਤਾ ਮੰਮੀ ਨੇ।
ਬਸ ਹੁਣ ਆਪਾਂ ਨਾਲ ਹੀ ਗੋਲਡਨ ਜੁਬਲੀ ਮਨਾ ਕੇ ਰਿਟਾਇਰਮੈਂਟ ਦੇ ਦੇਣੀ ਹੈ ਇਹਨਾਂ ਨੂੰ ਹਨਾ ਪੂਰਾ ਨਾਲ ਹੀ ਰਿਟਾਇਰਮੈਂਟ
ਹਾਂ। ਰਿਟਾਇਰਮੈਂਟ ਤਾਂ ਹੁਣ ਹੋਈ ਵੀ ਆ ਗੋਲਡਨ ਜੁਬਲੀ ਮਨਾ ਲਾਂਗੇ ਹਾਂ ਇੰਨਾ ਹੀ ਕੰਮ ਆ।
ਗੋਲਡਨ ਜੁਬਲੀ ਮਨਾ ਲੈਨੇ ਆ ਬਸ।
ਦਾਜ ਦਾਜ ਅਸੀਂ ਅਸੀਂ ਤਾਂ ਦਾਜ ਲਵਾਂਗੇ ਨਹੀਂ, ਅਸੀਂ ਲਵਾਂਗੇ ਯਾਰ ਕਿੱਦਾਂ ਦਾਜ ਨਹੀਂ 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 ਨਾ
ਤੇ ਇੱਕ ਆਪਾਂ ਫਿਰ ਦਾਜ ਅਸੀਂ ਲਵਾਂਗੇ ਯਾਰ ਹੱਦ ਹੋ ਗਈ ਤੁਹਾਡੀ ਲੈ ਕਿਆ ਕੀ ਗੱਲ ਬਈ ਇਹ ਕਿਹੜੀ ਗੱਲ ਹੋ ਗਈ ਅਸੀਂ ਤਾਂ ਦੇ ਚੁੱਕੇ ਆ।
ਹਾਂ ਬਸ
ਨਾ
ਸਾਨੂੰ ਤਾਂ 50 ਸਾਲ ਹੋ ਗਏ ਸੰਧਾਰੇ ਦਿੰਦਿਆਂ ਨੂੰ।
ਅਸੀਂ ਫੇਰ ਲਵਾਂਗੇ ਹੁਣ।
ਹੈ ਲੈ ਲਵੋਗੇ ਤੁਸੀਂ ਅਸੀਂ ਲੈਣਾ ਤੁਹਾਤੋਂ।
ਹਾਂ ਅਸੀਂ ਦਵਾ ਹਾਂ ਤੁਸੀਂ ਦਿਓ ਸਾਨੂੰ।
ਸੁਮਨ ਤੁਸੀਂ ਲੈਣਾ ਵੀਰੇ।
ਹਾਂ
ਠੀਕ ਆ ਨਹੀਂ ਅਸੀਂ ਲਵਾਂਗੇ ਅਸੀਂ ਡੈਡ ਨੂੰ ਲੈ ਕੇ ਆਉਣਾ
ਹਾਂ ਅਸੀਂ ਤਾਂ ਬੰਦਾ ਲੈ ਕੇ ਆਉਣਾ।
ਲੈ ਬੱਲੇ ਉਹ ਤੁਹਾਡੇ ਲੈ ਭੂਆ
ਅਸੀਂ ਲਵਾਂਗੇ
ਸਹੀ ਗੱਲ ਆ
ਦੇਖ ਲੈ ਉਹ ਵੀ ਉਧਰ ਹੋ ਗਈ ਨੌ ਰਾਣੀ ਤੇਰੀ।
ਤੁਹਾਤੋਂ
ਆਪਣੇ ਵਾਲ ਤਾਂ ਆਪਾਂ ਦੋਨੇ ਹੀ ਰਹਿ ਗਏ। ਭੂਆ ਭਤੀਜਾ
ਅਸੀਂ ਤਾਂ ਡੈਡੀ ਕੰਨੀ ਆ। ਅਸੀਂ ਤਾਂ ਆਪਦੇ ਟੱਬਰ ਕੰਨੀ ਆ ਬਈ।
ਹਾਂ ਅਸੀਂ ਤਾਂ ਅਸੀਂ ਤਾਂ ਬਰਾਤ ਲੈ ਕੇ ਆਉਣੀ ਆ।
ਆ ਅਸੀਂ ਤਾਂ ਬਹਿਣੀ ਵਾਲਾ ਕੰਨੀ ਆ।
ਕੋਈ ਗੱਲ ਨਹੀਂ ਫਿਰ ਭੂਆ ਤੂੰ ਕਹੇ ਆਉਣਾ ਤਾਂ ਮੈਂ ਉੱਥੇ ਹੀ ਆ।
ਆ ਤੁਸੀਂ ਤੁਸੀਂ ਸਿੱਧਾ
ਹਾਂ ਆਪਣੇ ਵਾਲੇ ਥਾਂ ਹੀ ਆਉਣਾ ਹਾਂ ਜਿੱਧਰ ਮਰਜ਼ੀ ਭੱਜ ਜਾ ਤਾਂ ਬਚਾਏ ਹੋਣੇ ਆ ਉੱਥੇ ਹੀ ਹੋਣੇ ਆ
ਲਓ ਤੁਹਾਡੇ ਬਦਲੇ ਆ ਕੇ। ਆ।
ਹਾਂਜੀ ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗਾਣਾ ਆਪਣਾ 100 ਕੇ ਹੋ ਗਿਆ ਜੀ ਯਾਨੀ ਕਿ ਲੱਖ ਟੱਪ ਗਿਆ। ਤੇ ਵਾਹਿਗੁਰੂ ਮਿਹਰ ਕਰਨ ਤੁਹਾਡੀਆਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਤੇ ਗਾਣੇ ਨੂੰ ਦੱਬ ਕੇ ਸ਼ੇਅਰ ਕਰਿਓ।
ਫੇਰ ਕਰਿਓ ਸਪੋਰਟ ਕਰਿਓ
ਸਾਰੇ ਜਾਣੇ ਸ਼ੇਅਰ ਕਰੋ ਪੁੱਤ ਗਾਣੇ ਨੂੰ।
ਹਾਂ
ਨਾਲੇ ਸਪੋਰਟ ਕਰੋ।
ਨਾ ਸਪੋਰਟ ਕਰੋ।
ਹਾਂ
ਸਾਰੇ ਜਾਣੇ ਮੇਰਾ ਪੁੱਤ।
ਤਿੰਨ ਦਿਨਾਂ ਦੇ ਵਿੱਚ ਆਪਣਾ ਇੱਕ 100k ਹੋ ਗਿਆ।
ਹੂੰ ਬਹੁਤ ਧੰਨ
ਆਹੋ ਲੱਖ ਹੋ ਗਿਆ।
ਲੱਖ ਹੋ ਗਿਆ। ਬਸ
ਬਹੁਤ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਪੁੱਤ।
ਹਾਂ।
ਬਹੁਤ ਜ਼ਿਆਦਾ ਖੁਸ਼ੀ ਆ ਮੈਨੂੰ।
ਚਲੋ ਆਪਾਂ ਅੱਜ ਇਹ ਖੁਸ਼ੀ ਜੋ ਲੈ ਕੇ ਚੱਲਦੇ ਆਂ।
ਕੀ ਲੈ ਕੇ ਚੱਲਦੇ ਆ?
ਹਾਂ।
ਕੀ ਲੈ ਕੇ ਜਾਣਾ?
100k ਦਾ ਕੇਕ ਕੱਟਾਂਗੇ ਆਪਾਂ ਅੱਜ।
100 ਕੇ ਦਾ ਹੀ ਕੇਕ ਕੱਟਣਾ। ਮੈਂ ਤਾਂ ਕਹਿੰਦਾ ਵੱਧ ਹੋ ਲੈਣ ਦੀ
ਹਮ, ਲੈ ਫਿਰ ਉਹ ਵੱਧ ਦਾ ਕੱਟ ਦਾਂਗੇ।
ਹਾਂ।
ਡੈਸ਼ਬੋਰਡ ਆਪਣਾ ਮਿਲੀਅਨ ਚ ਗਿਆ ਹੋਇਆ ਉਹ Song ਸਾਰੇ ਜਣੇ ਉਹ ਵੀ Song ਜ਼ਰੂਰ ਸੁਣਿਓ ਸਾਡਾ।
ਹਾਂ ਕਿਉਂਕਿ ਆਪਣੇ ਪਹਿਲਾਂ ਵੀ ਗਾਣੇ ਆਏ ਆ ਗੁਰਲੇਜ ਅਖਤਰ ਨਾਲ।
ਉਹ ਉਹ ਮਿਲੀਅਨ ਪਲੱਸ ਗਏ ਹੋਏ ਆ।
ਉਦੋਂ ਬਾਅਦ ਥੋੜਾ ਜਿਹਾ ਗੈਪ ਪੈ ਗਿਆ ਸੀਗਾ ਜਿਹਦੇ ਕਰਕੇ ਸਾਨੂੰ ਰੁਕਣਾ ਪਿਆ ਤੇ ਹੁਣ ਫੇਰ ਹਥਿਆਰ ਚੱਕੇ ਆ ਹੁਣ ਲਗਾਤਾਰ ਮਹੀਨੇ ਵੀਹਾਂ ਵੀਹਾਂ ਦਿਨਾਂ ਬਾਅਦ ਉਹ ਗਾਣੇ ਆਇਆ ਕਰਨਗੇ।
ਹੂੰ ਹੂੰ ਡੈਸ਼ਬੋਰਡ ਵਾਂਗੂ ਇਹ ਵੀ ਮਿਲੀਅਨ ਚਲਿਆ ਜਾਵੇ
ਡੈਸ਼ਬੋਰਡ ਦਨਾਲੀ ਚ ਗੁਲਾਬ ਪਰਚੇ ਪਰਚੇ ਜਿਹੜਾ ਗਾਣਾ ਆਇਆ ਸੀ ਉਹ ਆਪਣਾ ਗਾਂਧੀ ਮੂਵੀ ਚ ਆਇਆ ਸੀਗਾ।
ਹੂੰ ਹੂੰ
ਤੇ ਤੁਸੀਂ ਸਾਰੇ ਜਾਣੇ ਉਹ ਉਹ ਗਾਣਿਆਂ ਨੂੰ ਵੀ ਜਾ ਕੇ ਦੇਖੋ ਤੇ ਉਹਨਾਂ ਦੇ ਵੀ ਰੀਲਾਂ ਬਣਾਓ ਤੇ ਇਹ ਜਿਹੜਾ ਰਸਮਾਂ ਗਾਣਾ ਆਇਆ ਆਪਣਾ ਇਹਦੇ ਤੇ ਵੀ ਵੱਧ ਤੋਂ ਵੱਧ ਰੀਲਾਂ ਬਣਾਓ।
ਮੈਂ ਕਿਹਾ ਅਗਲੇ ਮਹੀਨੇ ਫਿਰ ਅਸੀਂ ਫੇਰ ਇੱਕ ਗਾਣਾ ਹੁਣ ਤਿਆਰ ਹੋ ਰਿਹਾ ਫਿਰ ਉਹ ਛੱਡਾਂਗੇ
ਹਾਂ ਤੇ ਗਾਣੇ ਤੇ ਗਾਣਾ ਠਾਹ ਗਾਣ ਵਾਲੀ ਗੱਲ ਹੋ ਗਈ ਹੁਣ। ਬਾਕੀ ਜੇ ਕੋਈ ਗਾਣੇ 'ਚ ਕਮੀ ਪੇਸ਼ੀ ਆ ਉਹ ਵੀ ਦੱਸ ਦਿਓ ਕਮੈਂਟ ਕਰਕੇ ਤੇ ਜੇ ਗਾਣਾ ਵਧੀਆ ਲੱਗਿਆ ਉਹ ਵੀ ਕਮੈਂਟ ਤੁਸੀਂ ਮੈਂ ਤੁਹਾਡੇ ਕਮੈਂਟਾਂ ਦਾ ਸੌਰੀ ਜਿਹਦਾ ਰਿਪਲਾਈ ਨਹੀਂ ਹੁੰਦਾ ਪਰ ਤੁਸੀਂ ਬਹੁਤ ਵਧੀਆ ਤੇ ਪੋਜ਼ਿਟਿਵ ਕਮੈਂਟ ਦਿੰਦੇ ਹੋ ਜਿਹਦੇ ਕਰਕੇ ਸਾਨੂੰ ਵੀ ਪੋਜ਼ਿਟਿਵ ਵਾਈਬ ਆਉਂਦੀ ਹੈ ਤੇ ਕੁਝ ਹੋਰ ਵਧੀਆ ਨਵਾਂ ਕਰਨ ਦਾ ਸਾਨੂੰ ਵੀ ਐਂ ਹੁੰਦਾ ਵੀ ਕੁਝ ਹੋਰ ਵਧੀਆ ਨਵਾਂ ਲੈ ਕੇ ਤੁਹਾਡੇ ਲਈ ਆਈਏ।
ਹੂੰ ਹੂੰ
ਤੇ ਹੁਣ ਕੇਕ ਲੈ ਕੇ ਆਉਣਾ?
ਹੂੰ
ਚਲੋ ਫਿਰ ਹੁਣ ਕੇਕ ਲੈ ਕੇ ਆਉਣਾ ਅੱਜ ਫਿਰ 100 ਕੇ ਦਾ ਕੇਕ ਕੱਟਦੇ ਆ। ਚਲੋ 100 ਕੇ ਹੋ ਗਿਆ ਬਹੁਤ ਸਾਡੇ ਲਈ ਤਾਂ ਇਹੀ ਬਹੁਤ ਵੱਡੀ ਗੱਲ ਆ। ਕੋਈ ਗੱਲ ਨਹੀਂ ਅੱਜ 100 ਕੇ ਹੋਇਆ ਤੇ ਕੱਲ ਨੂੰ ਮਿਲੀਅਨਾਂ 'ਚ ਵੀ ਜਾਊ ਗੱਲ।
ਹੂੰ
ਇਹਦਾ ਤਿੰਨ ਦਿਨ ਹੋਏ ਆ ਰੁੜੀ ਜਾਣਾ ਤੁਸੀਂ ਬਸ ਦੱਬੀ ਰੱਖਿਓ ਤੇ ਇੰਸਟਾ ਤੇ ਤੁਹਾਡੀ ਕਿਰਪਾ ਨਾਲ ਸਾਰਿਆਂ ਦੀ ਤੁਹਾਡੀ ਸਪੋਰਟ ਦੇ ਨਾਲ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੰਸਟਾ ਤੇ ਆਪਣਾ ਗਾਣਾ ਟ੍ਰੈਂਡਿੰਗ ਦੇ ਵਿੱਚ ਆਡੀਓ ਚੱਲ ਰਹੀ ਹੈ ਰਸਮਾ।
ਤੇ ਇੰਸਟਾ ਤੇ ਤਾਂ ਆਪਣਾ ਟ੍ਰੈਂਡਿੰਗ ਇੰਸਟਾ ਤੇ ਤਾਂ ਟ੍ਰੈਂਡਿੰਗ ਚ ਆ
ਸੋ ਤੁਸੀਂ ਵੱਧ ਤੋਂ ਵੱਧ ਜਾ ਕੇ ਰੀਲਾਂ ਬਣਾਓ ਤੇ ਇੰਸਟਾ ਦੀ ਵੀ ਘਮੀਰੀ ਜਿਹੜੀ ਘੁਮਾ ਦਿਓ।
ਹੂੰ
ਆ ਜਾਓ ਹੁਣ ਆਪਾਂ ਕੇਕ ਲੈ ਕੇ ਆਉਨੇ ਆ। ਲਓ ਜੀ ਹੁਣ ਚੱਲਾਂਗੇ ਮੱਕੜ ਬੇਕਰੀ ਵਾਲਿਆਂ ਦੇ ਤੇ ਇੱਥੋਂ ਲਵਾਂਗੇ ਕੇਕ ਕੂਕ। ਆ ਜਾਓ।
ਤੇ
ਲਓ ਜੀ ਹੁਣ ਆਪਾਂ ਕੇਕ ਸਿਲੈਕਟ ਕਰਾਂਗੇ ਵੀ ਕਿਹੜਾ ਕੇਕ ਲੈ ਕੇ ਜਾਣਾ।
ਅੱਗੇ ਆਹੀ ਸੋਹਣਾ ਲੱਗਿਆ ਮੈਨੂੰ ਤਾਂ।
ਇਹ ਲੈਣਾ?
ਹਾਂ। ਆ ਉੱਪਰ ਮੈਂਗੋ ਆ।
ਚਲ ਇਹ ਲੈ ਲਾ
ਸਿਰਪ ਆ ਜਿਹੜਾ।
ਉਹ ਤਾਂ ਬਾਈ ਉਧਰ ਪਤਾ ਹੋਊ
ਓਕੇ ਭਾਜੀ ਉੱਪਰ ਸਿਰਪ ਮੈਂਗੋ ਵਾਲਾ ਵਾ ਕੋਟਿੰਗ ਹੋਈ ਹੈ ਜਿਹੜੀ।
ਚਲੋ।
ਮੈਂਗੋ ਮੈਂਗੋ
ਓਹੋ ਮੈਂਗੋ ਨਹੀਂ ਲੈਣੀ ਫਿਰ ਮੈਂ ਉਹ ਲੈ ਲੈਣੀ ਆ।
ਫਿਰ
ਇੱਕ ਮਿੰਟ ਰੁਕਿਓ ਮੈਂਗੋ ਵਾਲੀ ਕੋਟਿੰਗ ਮੈਨੂੰ ਬਾਹਲੀ ਅੱਛੀ
ਕਿਉਂ? ਫਿਰ ਹੋਰ ਦੇਖ ਲਾ ਜੇ ਨਹੀਂ ਮੈਂਗੋ ਵਾਲੀ ਲੈਣੀ।
ਉਹ ਹਾਫ ਕੇਜੀ ਦਾ ਸੀ ਆਹ ਕਿ ਕਿਲੋ ਵਾਲਾ?
ਆਪਣਾ ਇਹ 100 ਕੇ ਹੋਇਆ ਆਪਾਂ ਛੋਟਾ ਲੈ ਲਾ। ਜਿੱਦਣ ਮਿਲੀਅਨ ਹੋਇਆ ਉਦੋਂ ਵੱਡਾ ਲੈ ਲਾਂਗੇ।
ਕਿਹੜੇ ਵਾਲਾ ਭਾਜੀ ਆਹ ਹਾਫ ਕੇਜੀ ਆ।
ਵਾਧਾ ਆਪ
ਓਕੇ ਤੇ ਆਹ ਵਾਲਾ ਕਿਹੜਾ ਵਾ? ਆ ਬਟਰ ਸਕੋਚ ਆ। ਵਾਹ ਪੁੱਛੋ ਉਹਨਾਂ ਨੂੰ ਕਿਹਾ ਆਹ।
ਲੈ ਲਾ ਇਹ ਲੈ ਲਾ ਯਾਰ। ਚੱਕ ਲਾ ਲੈ ਲਾ ਬਸ ਆਹੋ ਇਹੀ ਲੈ ਲਾ ਲੈ ਲਾ ਬਸ।
ਫਿਰ ਇਹੀ ਲੈਣੀ ਹੈ ਪੈਰੈਂਟਸ ਦਾ ਫਿਰ ਇਹੀ ਆ ਹੋਰ ਆ ਵੀ ਮੈਂਗੋ ਕੋਟ
ਆ ਬਟਰ ਸਕੋਚ ਜਿਹੜਾ ਤੁਹਾਡੇ ਵਾਲਾ ਉਹ ਪਾਈਨਐਪਲ ਆ ਆਹ ਹਾਫ ਕੇ ਜੀ ਆ ਇਹ ਪਾਈਨਐਪਲ ਤੇ ਉਹ ਮੈਂਗੋ
ਉਹ ਤਾਂ ਬਾਹਲੇ ਛੋਟੇ ਆ ਆਹ ਠੀਕ ਆ ਆਹ ਲੈ ਲੈ ਆਹ ਲੈ ਲਾ। ਉਹਨੇ ਚੱਲ ਕਰਾਂ।
ਕੀ ਲਿਖਣਾ ਨਾਮ
100 ਕੇ ਦਾ ਲਿਖਣਾ ਸੀ ਲਿਓ ਮੈਂ ਪੈਨ ਦਵਾਂ
ਸੌ ਕੇ।
ਦਿਖੇ ਕਲੀਅਰ ਕਲੀਅਰ ਨਾ ਉਸ ਹਿਸਾਬ ਨਾਲ
ਨਹੀਂ ਨਹੀਂ ਪੂਰਾ
ਲਿਖ ਦੋ ਬਾਈ।
ਡਨ ਦੀ ਥਾਂ ਤੇ ਤਾਂ ਚਾਹੇ ਟਿੱਕ ਹੀ ਲਾ ਦਿਓ।
ਨਹੀਂ ਟਿੱਕ ਟੁੱਕ ਦੀ ਲੋੜ ਹੀ ਨਹੀਂ। ਹਾਂ
ਐਸ ਓ ਐਨ ਜੀ।
ਹਾਂਜੀ
S O N G R A S Rasma ਸੋ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਆਪਣਾ ਗਾਣਾ 100 ਕੇ ਟੱਪ ਗਿਆ ਜੀ ਤੇ ਐਈਂ ਕਿਰਪਾ ਬਣਾਈ ਰੱਖਿਓ ਵਾਹਿਗੁਰੂ ਮਿਹਰ ਕਰਨ। ਦੱਬ ਕੇ ਰੱਖਿਓ ਕੰਮ ਤੇ ਹੁਣ ਆਪਾਂ ਕੇਕ ਕੱਟਾਂਗੇ ਸਾਰੇ ਜਾਣੇ। ਸਾਰੇ ਜਾਣੇ ਕੇਕ ਕੱਟਾਂਗੇ।
ਸਾਰੇ ਨਿਆਣੇ ਹੋ ਜਾਓ ਲੈ
ਲੈਫਟ ਹੋ ਜਾਏਗਾ
ਲਿਆਂਦਾ ਆਪਾਂ ਕੇਕ।
100k
ਇਹ ਕੱਟਾਂਗੇ ਅੱਜ। ਇੱਕ ਕੇਕ ਦਾ ਰੰਗ ਬਹੁਤ ਜ਼ਹਿਰੀਲਾ ਜ਼ਹਿਰੀਲਾ ਰੰਗ ਹੈ।
ਓ ਨੋ ਬਸ ਕਰੋ
ਤਾਂ ਹੀ ਤਾਂ ਮੈਂ ਹੱਸਦਾ ਸੀਗਾ
ਹਾਂ ਜ਼ਹਿਰੀਲਾ ਰੰਗ ਹੈ
ਇੰਦਰ ਨੇ ਹੀ ਪਸੰਦ ਕੀਤਾ ਇਹ ਮਾਮਾ ਆ ਜਾਓ
ਆ ਨਹੀਂ ਕਲਰ ਤਾਂ ਜਿਹੜਾ ਹੈਗਾ ਹੈਗਾ ਜਿਹੜੇ ਜਿਹੜੀ ਆਹ ਲੰਮੀ ਪਈ ਹੈ ਨਾ ਆਹ।
ਇਹ ਕੀ ਆ ਪੀਪਣੀ ਜੀ।
ਹਾਂ ਤੈਨੂੰ ਪੀਪਣੀ ਵਜਾਉਂਦੇ ਆਵਾਂਗੇ।
ਕਿੱਥੇ ਰੱਖਾਂ ਇਹਨੂੰ
ਦੋ ਮਿੰਟ ਰੱਖ ਦੋ। ਦੋ ਮਿੰਟ
ਚੱਲ ਕੀ ਹੁਣ ਬੰਦ
ਹਾਂ ਹਾਂ ਸਹੀ ਹੈ
ਰੱਖ ਲਿਓ ਕਰਾ ਦਿਓ ਕਰਾ ਜੀ ਕੇਕ ਕੱਟੀਏ ਸਾਰੇ ਜਣੇ ਲਵਾਓ ਹਾਜ਼ਰੀ
ਹੈ ਭੈਣੇ ਕਰਦੇ ਆ ਦੋ ਮਿੰਟ।
ਕੇਕ ਦਿਖਾ ਦਿਓ ਉਹਨੂੰ ਉਹਦੀ ਕੱਟ ਕੇ
ਹਾਂ ਦਿਖਾਤਾ ਦਿਖਾਤਾ ਭੈਣੇ ਨੂੰ
ਲਾਈਵ ਦੇਖੋ ਲਾਈਵ
ਤੁਸੀਂ ਲਾਈਵ ਦੇਖੋ
ਲਾਈਵ ਦੇਖੋ ਤੁਸੀਂ। ਆ ਜਾਓ ਕਰਾਂ ਡੈਡੀ ਹੋਵੋ ਨੇੜੇ ਨੂੰ।
ਉਹ ਬੜੇ ਬੜੇ
ਕਿੰਨੀਆਂ ਲਾਦਾ ਦੋ ਬਹੁਤ
ਕੱਟ ਕੇ ਕੇਕ
ਨਹੀਂ ਇੱਕ ਸੌ ਹੋਇਆ
ਫਿਰ ਇੱਕ ਹੀ ਚਾਹੀਦੀ ਹੈ ਜੀ।
ਇੱਕ ਹੀ ਲਈ ਹੈ
ਨਹੀਂ 101 ਕਰ ਦਿੰਨੇ ਆ
ਹਾਂ ਜਦੋਂ
ਉਹ ਮੋਮਬੱਤੀ ਬੁਝਾਵਾਂਗੇ
ਆਪਾਂ।
ਜ਼ੀਰੋ ਕਿਵੇਂ ਬਣਾਵਾਂਗੇ?
ਜੀਰੋ ਲੈ ਗਿਆ ਤੁਸੀਂ ਉੱਥੋਂ।
ਸਹੀ ਗੱਲ ਆ
ਉਹ ਲਿਆਉਣੀ ਸੀ ਉਹਦੀ 1 2 ਜੀ ਵਾਲੇ ਹੁੰਦੇ ਕਿਹੜੇ?
ਕੀ ਹਾਂ 100 ਲੈ ਕੇ ਆਉਣਾ ਸੀ ਨਾ।
ਹਾਂ ਵਨ ਟੂ ਹਾਂ
ਚਾ ਕੋਈ ਨਾ ਗਾਂਹ ਲਈ ਵੀਡੀਓ ਤੇ ਲਿਆਵਾਂਗੇ ਉਹ।
ਗਾਂਢ ਲਈ ਤੇ ਲਿਆਵਾਂਗੇ ਸਹੀ ਗੱਲ ਆ।
ਗਾਣੇ ਦੇ ਬਾਅਦ ਤਿੰਨ ਚਾਰ ਸੌ ਵਾਲੇ ਲਿਆਵਾਂ
ਯਾਦ ਨਹੀਂ ਰਿਹਾ ਨਾ ਆਪਾਂ ਨੂੰ ਇਹ ਚੀਜ਼।
ਹਾਂ ਚੇਤਾ ਭੁੱਲ ਗਿਆ ਇਹ ਚੀਜ਼ ਦਾ।
ਚੱਲ ਕੋਈ ਨਾ ਹੌਲੀ ਹੌਲੀ ਸਿੱਖਾਂਗੇ।
ਹੂੰ।
ਆਹ ਤੇ ਯਾਰ ਆਹ
ਆਹ ਲੈ ਇਹ ਲੈਟਰ ਲੂਟਰ ਦੀ ਅੱਜ ਚੱਕ ਦਾ ਚੱਕ ਦਾ ਕੰਮ ਨੂੰ ਤਰਸੇਮ ਸਿੰਘ ਜੀ ਤੁਸੀਂ ਅੱਜ ਮੈਸੋਂ।
ਇਹ
ਚਲੋ ਕੋਈ ਨਾ ਹਾਜ਼ਰੀ ਲੱਗ ਗਈ ਤੁਹਾਡੀ।
ਆ ਕੀ ਆ ਮਨ ਆ ਆ ਕੀ ਆ?
ਹਾਂਜੀ। ਕੀ ਦਵਾ
ਪੀਪਣੀ ਆਈ
ਹਾਂ।
ਆਹ ਇਹ ਚਾਕਲੇਟ ਆ।
ਅੱਛਾ।
ਹਾਂਜੀ ਆਹ ਚੈਰੀਆਂ ਵਾ ਉਹ ਤਾਂ ਹੀ ਦਾ ਹੱਸ ਰਹੇ ਮਾਮਾ ਇੱਥੇ ਆ ਜਾਓ ਡੈਡ ਕੋਲੇ।
ਇਹ ਯਾਰ
ਚੱਲ ਇੱਧਰ ਆ।
ਕੇਕ ਤੋਂ ਪਰੇ ਰੱਖੀ ਯਾਰ।
ਹੈਂ
ਹੂੰ
ਹਾਂ ਕੇਕ ਤੋਂ ਆ ਪਟਾਕਾ ਵੀ ਪਰੇ ਰੱਖਿਓ।
ਕੇਕ ਮੈਂ ਖਾਣਾ ਆ ਜਾ ਕਰ ਇੱਧਰ ਦੂਜੀ ਸਾਈਡ ਨਹੀਂ ਚਲਾਉਂਦਾ ਮੈਂ ਨਹੀਂ ਚਲਾਉਂਦਾ
ਮੈਂ ਪਹਿਲਾਂ ਨਾ ਹਜੇ ਨਾ ਮਾਰ ਲਵਾ
ਅਜੇ
ਸਪਰੇਅ ਤਾਂ ਨਹੀਂ ਕਿਸੇ ਕੋਲੇ?
ਨਹੀਂ ਨਹੀਂ ਉਹ ਨਹੀਂ ਕੰਮ ਕਰਦਾ।
ਹੂੰ
ਹਲੋ ਸਪਰੇਅ ਵਾਲਾ ਕੰਮ
ਚਲਾਵਾਂ ਉਹ ਚੇਪੀ ਚੂਪੀ ਤਾਂ ਨਹੀਂ ਲੱਗੀ?
ਓਏ ਯਾਰ ਹੋ
ਹੋਰ ਤੂੰ ਆਏਂ ਜੇ ਕਰਦੇ।
ਮੈਂ ਇੱਧਰੋਂ ਚਲਾਉਂਦੀ ਇੱਧਰੋਂ ਚਲਾ ਦੇ
ਹੂੰ
ਚਲੋ ਵੀ ਫੂਕਾ ਮਾਰੋ ਕਰਾਂ ਤੁਸੀਂ ਪਹਿਲਾਂ।
ਚਲੋ ਜੀ।
ਫੇਰ ਨਾ ਚੱਲ ਪਾਣਾ।
ਕੰਗ੍ਰੈਚੁਲੇਸ਼ਨ 100 ਕੇ ਦੀਆਂ ਆ ਕੇਕ ਭਰ ਗਿਆ
ਉਹ ਕੇਕ ਤੇ ਪਾ।
ਚਲੋ ਬਈ ਚਲੋ। ਚੱਲ
ਕਿਹਦਾ ਰਹਿ ਗਿਆ ਇੱਕ?
ਧੰਨਵਾਦ ਜੀ
ਕੀ ਚੱਲ ਗਏ ਦੋਨੇ ਚੱਲ ਗਏ।
ਇਕੱਠੇ ਹੀ?
ਚਲਾ ਤੇ।
ਨਹੀਂ ਨਹੀਂ
ਹੋਰ ਇਕੱਠੇ ਹੀ ਚਲਾ ਦੇ
ਹਾਂ ਇਕੱਠੀ ਚਲਾਤੇ
ਨਹੀਂ
ਓਕੇ ਨਹੀਂ
ਚੱਲ ਗਏ
ਇੱਕ ਰਹਿ ਗਿਆ
ਨਹੀਂ ਨਹੀਂ ਨਹੀਂ
ਇਹਦਾ ਇਹਦਾ ਰਹਿੰਦਾ
ਨਹੀਂ
ਨਹੀਂ ਚਲਾ ਤੇ ਦੋਨੇ ਇਕੱਠੇ ਚਲਾ ਤੇ ਧੰਨਵਾਦ
ਸੋ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜਿਹੜਾ ਤੁਸੀਂ
ਅੱਛਾ
ਹੋਰ
ਗਾਣੇ ਨੂੰ ਇੰਨਾ ਪਿਆਰ ਦੇ ਰਹੇ ਹੋ। ਤੇ ਆਪਣਾ ਗਾਣਾ Spotify Jio Saavn ਤੇ iTune ਸਾਰੀਆਂ ਵੈਬਸਾਈਟਾਂ ਤੇ ਆ ਚੁੱਕਿਆ। ਤੁਸੀਂ ਡਾਊਨਲੋਡ ਕਰਕੇ ਸੁਣ ਵੀ ਸਕਦੇ ਹੋ। ਤੇ ਵੱਧ ਤੋਂ ਵੱਧ ਰੀਲਾਂ ਦਾ ਹੁਣ ਖਿੱਚ ਦਿਓ ਕੰਮ ਨੂੰ ਕਰਾਂ ਹੈ ਨਾ ਇਹ ਵੀ?
ਹੂੰ।
ਹਾਂ। ਤੇ ਐ ਹੈ ਤਾਂ ਕੱਟ ਵੀ ਦਿੱਤਾ ਪੱਲੀ ਉਹ ਮੈਂ ਕਿਹਾ ਚੁੱਪ ਜੀ ਉਹ ਪਤਾ ਨਹੀਂ ਕਾਹਤੋਂ ਖੜੀ ਆ। ਆਏ ਤਾਂ ਪਤਾ ਨਹੀਂ ਇੱਧਰ ਤਾਂ ਲੈਣ ਬਣਾਤੀ ਕੇਕ 'ਚ।
ਚਲੋ ਕੋਈ ਗੱਲ ਨਹੀਂ ਹੂੰ
ਹਾਂ।
ਭਾਈ ਹੁਣ ਵੱਧ ਤੋਂ ਵੱਧ ਸਪੋਰਟ ਕਰੋ ਹੁਣ।
ਹਾਂ ਹੁਣ ਤੁਹਾਡੇ ਸਿਰ ਤੇ ਹੀ ਆ ਸਾਰਾ ਕੁਝ ਤੁਸੀਂ ਉਹ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਗਾਣੇ ਨੂੰ
ਹਾਂ ਬਸ ਹੁਣ ਤੁਹਾਡੇ
ਹੂੰ
ਤੇ ਐਂ ਕੰਮ ਨੂੰ ਖਿੱਚੀ ਰੱਖੋ।
ਬਸ ਰੱਖੋ ਮੈਂ ਸੋਨਾ ਕਰਨਾ
ਗਾਣਾ ਟ੍ਰੈਂਡਿੰਗ ਚੱਲ ਰਿਹਾ ਕਿਰਪਾ ਵਾਹਿਗੁਰੂ ਜੀ ਦੀ ਤੁਹਾਡੀ ਸਪੋਰਟ ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਜੀ।
ਹਾਂ ਬਹੁਤ ਸਾਰਾ
ਤੇ ਆਜੋ ਫਿਰ ਕੇਕ ਖਵਾਈਏ ਹੁਣ ਤੁਹਾਨੂੰ ਸਾਰਿਆਂ ਨੂੰ।
ਹਾਂ ਭੱਜ ਜਾਓ
ਚੱਲ
ਹਾਂ।
ਨਮਾ
ਹੂੰ
ਸਹੀ ਗੱਲ ਹੈ
ਮੰਮ ਲਓ ਚਾਕਲੇਟ ਡੇਢ ਲਓ
ਚਾਕਲੇਟ ਆ ਖਾ ਲਾ ਤੂਤੀ ਜੀ। ਦੰਦ ਹੈਗੇ
ਕੀ ਆ ਇਹ?
ਤੂੰ ਤੇ ਚੈਰੀ ਆ ਨਾ ਇੰਦਰ ਦਾ
ਇਹਨੇ ਇਹਨੇ ਝੂਠਾ ਕਰਤਾ ਵੀ ਨਾ ਖਾਵੇ ਨਾ ਖਾਣ ਦੇਵਾਂਗੇ
ਯਾਰ ਖਾ ਲਾ ਯਾਰ ਐਵੇਂ
ਦੇ ਦੋ
ਇਹ ਦਵਾਈਆਂ ਤੂੰ ਦੋ ਹੀ ਲਵਾਈਆਂ ਸੀ
ਨਾ ਇੰਦਰ
ਇਹ ਲੈ ਦੋ ਲਵਾਈਆਂ ਸੀ ਇੱਕ ਡੈਡੀ ਨੂੰ ਸੀ ਇੱਕ ਮੰਮੀ ਨੂੰ ਸੀ।
ਹਾਂ
ਉਹ ਲਾ
ਲੈ
ਪਤਾ ਕਰ
ਉਹ ਨਹੀਂ ਨਹੀਂ ਅਸਲ ਚ ਨਾ ਰਾਜ
ਬਚ ਗਏ ਥੱਲੇ ਨਿੱਕੀ ਜੀ
ਮੰਮੀ
ਤੈਨੂੰ ਪੈ ਗਿਆ ਕੰਮ।
ਹਾਂ
ਨਹੀਂ ਇਹਨੇ
ਟੂਲ ਟੂਲ ਟੈਕਸ ਪੈ ਗਿਆ।
ਆ ਲੈ
ਖਾਣੀ ਸੀ ਇਹਨੇ।
ਹਾਂ
ਇਹਨੇ ਆਪ ਦਾ
ਇੰਦਰ
ਇਹਨੇ
ਜੀ ਕਰਦਾ।
ਨਾ ਇੰਦਰ ਨਾ
ਆਪ ਖਾਣੀ ਸੀ ਹਾਂ ਤੁਸੀਂ ਇਹ ਗਲਤੀ ਕੀਤੀ ਉਂਗਲ ਤੇ ਦੰਦੀ ਭਰ ਲੈਣੀ ਸੀ ਹਾਂ
ਸੋ ਵੀ ਵੀ ਸਾ ਸਾਰਾ
ਹਮ, ਮੈਂ ਦੰਦ ਲਾਏ ਹੁੰਦੇ ਤਾਂ ਵੱਢ
ਦੰਦ ਨਹੀਂ ਕਿੰਨੀ ਦੰਦ ਨਹੀਂ ਲਾਏ
ਵੀ ਸਾਡੀ ਸਾਰਿਆਂ ਨਾਲੋਂ ਵੱਡੀ ਸਪੋਰਟ ਸਾਡੇ ਵੀ ਮੰਮੀ ਡੈਡੀ ਆ।
ਹੂੰ
ਇਹਨਾਂ ਕਰਕੇ ਵੀ ਸਾਰਾ ਕੁਝ ਹੋ ਰਿਹਾ ਇਹਨਾਂ ਕਰਕੇ ਆਪਾਂ ਇੱਥੇ ਤੱਕ ਪਹੁੰਚੇ ਆ। ਸੋ ਵਾਹਿਗੁਰੂ ਮਿਹਰ ਕਰਨ ਤੇ ਸਾਡੀਆਂ ਉਮਰਾਂ ਵੀ ਇਹਨਾਂ ਨੂੰ ਲਾਉਣ।
ਹੂੰ
ਨਾ ਕਾ ਤਾਂ ਆਪੋ ਆਪਣੀ ਉਮਰ ਹੀ ਰੱਖੋ ਪੁੱਤ
ਹਾਂ ਚਲੋ ਹੁਣ ਆਪਾਂ ਕੱਟਾਂਗੇ ਕੇਕ। ਚਲੋ ਵੀ।
ਹੂੰ
ਚਲੋ ਕੱਟ ਤਾ ਮੰਮ ਡੈਡ ਫੜੋ।
ਚਲੋ ਆ ਜਾ ਜੀ ਸੋਹਣੇ। ਆ ਜਾਓ ਵੀ ਫੜੋ ਸਾਰੇ ਜਣੇ ਕੇਕ।
ਹੂੰ
ਚਲੋ ਜੀ ਚਲੋ ਜੀ।
ਚਲੋ ਜੀ
ਤੋੜੀਆਂ ਮੇਰੀਆਂ ਕੱਲੇ ਦੀਆਂ ਰਹਿ ਗਈਆਂ ਯਾਰ ਇਹ ਗੱਲ
ਹੂੰ
ਚਲੋ
ਗਲਤ ਨਹੀਂ ਹੈਗੀ
ਚਲੋ ਸਾਰੇ ਮਾਰ ਦੋ
ਵਾਹ ਧੰਨਵਾਦ
ਬੰਦੇ ਘੱਟ ਸੀ
ਬੰਦੇ ਪਏ
ਹੈ
ਬੰਦੇ ਹੁਣ ਜਦੋਂ ਮਿਲ ਤੇ ਜਾਊ ਉਦੋਂ ਬੰਦੇ ਪੂਰੇ ਆਉਣਗੇ।
ਹਾਂ
ਮਿਲ ਤੇ ਲੈ ਜੀ ਖਿੱਚ ਕੇ ਕਰਾਂ ਕੰਮ ਨੂੰ ਛੇਤੀ ਛੇਤੀ
ਹਾਂ
ਦਵਾ ਦਵ ਜਿੰਨੀ ਛੇਤੀ ਖਿੱਚੋਗੇ ਉਨੀ ਛੇਤੀ ਇਕੱਠੇ ਕਰਾਂਗੇ।
ਹੂੰ
ਹਾਂ ਫਿਰ ਪਾਰਟੀ ਕਰਾਂਗੇ ਆਪਾਂ ਇੱਕ।
ਹੂੰ
ਤੇ ਬਾਕੀ ਹੁਣ ਵੀਹਾਂ ਵੀਹਾਂ ਦਿਨਾਂ ਬਾਅਦੋਂ ਗਾਣੇ ਆਏ ਜਾਣੇ ਆ।
ਹੂੰ
ਚੱਕ ਹੀ ਰੱਖਿਓ ਕੰਮ ਨੂੰ। ਆਪਦੇ ਕੰਨੀਓਂ ਅਸੀਂ ਪੂਰਾ ਕੰਮ ਚੱਕਾਂਗੇ। ਤੇ ਸਾਰੀਆਂ ਸਾਈਟਾਂ ਦੇ ਉੱਤੇ ਜਿਵੇਂ ਆਪਾਂ ਤੁਹਾਨੂੰ ਦੱਸ ਕੇ ਹਟੇ ਆ ਜੀਓ ਸਾਵਨ ਤੇ ਆਈਟਿਊਨ ਵਗੈਰਾ ਤੇ ਸਾਰਿਆਂ ਤੇ ਗਾਣਾ ਆਪਣਾ ਆ ਗਿਆ। ਵੱਧ ਤੋਂ ਵੱਧ ਸ਼ੇਅਰ ਕਰੋ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਚਲੋ ਜੀ।
ਚਲੋ ਬਾਈ ਆ ਲੈ ਬਈ। ਚੱਲ ਲੈ ਹੰਡ।
ਆਇਆ ਸੋਹਣੇ।
ਅੱਛਾ ਆ ਗਿਆ
ਆ ਲਿਆ ਬਲਾ
ਮੈਨੂੰ ਤਾਂ ਮਾੜਾ ਜਿਹਾ ਨਹੀਂ
ਹੈਂ ਮਾੜਾ ਜਿਹਾ ਹੀ ਲਾਵਾਂ।
ਆਹੋ।
ਕੀ ਵਰਡ ਹੋਈ ਜਾਂਦਾ
ਲੈ ਫਿਰ ਮਾੜਾ ਜਿਹਾ ਲਾ ਲਾ
ਨਾ ਤੂੰ ਤਾਂ ਫਿਰ
ਇੰਦਰ ਲੈ
ਇਹਦਾ ਹੈਪੀ ਬਰਥਡੇ ਕਹੀ ਜਾਂਦੇ ਆ।
ਉਹ ਹੈਪੀ ਬਰਥਡੇ ਨਹੀਂ ਆਪਣਾ 100 ਕੇ ਹੋਇਆ ਗਾਣਾ
ਲੈ।
ਆਹ ਦਿਖਾ ਇੱਧਰਲੇ ਪਾਸੇ ਲਿਆ ਕੇ
ਕੌਣ ਕਹਿੰਦਾ
ਹਾਂ ਆ
ਲਾਈ
ਦਿਖਾ ਜਿਹੜੇ ਲਾਈਵ 'ਚ।
ਇੱਧਰ ਲਾਈਵ ਦਿਖਾ 100k ਡਨ Song ਜਿਹੜਾ ਬਣਾਇਆ ਸੀ ਰਸਮਾ।
ਨੇੜੇ ਦਿਖਾ ਯਾਰ ਹਾਂ Song ਰਸਮਾ ਰਸਮਾ ਲਾ ਮਾੜਾ ਜਿਹਾ ਖਾ ਲਾ ਚੱਕ ਫਿਰ ਆ ਲੈ
ਆ ਮੰਮੀ ਦੇ ਪੈਰ
ਦੰਦ ਉਹ ਮਰਵਾਨ ਵਾਲੀ ਬੁੱਟ ਤੇ। ਹੈਂ?
ਹੂੰ
ਚੱਕੋ ਵੀ ਮੇਰੀ
ਉਧਰੋਂ ਲੈ ਕੇ ਆਉਣੇ ਲੱਭੂ ਇੱਕ ਫੋਟੋ ਖਿੱਚ ਦੇ
ਚਲੋ ਵੀ ਹੁਣ ਲਿਆਓ ਉਧਰੋਂ ਉਧਰੋਂ ਲਿਆਓ ਵੀ
ਹੂੰ ਕੀ ਲਿਆਉਣਾ ਵਾ?
ਵੀਰੇ ਫੋਟੋ ਖਿੱਚ ਦੇ ਇੱਕ ਡੇਢ ਦੋ ਮਿੰਟ ਖੜ ਜਾ ਵੀਰੇ ਫੋਟੋ ਖਿੱਚ ਦੋ ਇਹਦੇ ਤੇ।
ਖੜ ਜਾਓ ਜੀ ਫੋਟੋ ਕਰਦੇ ਹੁਣ ਮੰਮੀ।